ਕਾਹਨੂੰ ਮਾਰਿਆ, ਕਾਹਨੂੰ ਮਾਰਿਆ, ਕਦੇ ਨਾ ਚਾਹਾਂ ਮੈਂ। ਮੁੱਲ ਮਿੰਨਤ ਦਾ ਪੈ ਜਾਵੇ, ਕਰਾਂ ਦੁਆਵਾਂ ਮੈਂ। ਬਸ ਇੰਨਾ ਬਸ ਦੇ, ਬਸ ਇੰਨਾ ਬਸ ਦੇ, ਹੁਨਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਜ਼ਿੰਦਗੀ ਰਹੀ ਹੈ, ਜ਼ਿੰਦਗੀ ਰਹੀ ਹੈ ਗੁਜ਼ਰ ਦਾਤਿਆ। ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ, ਸ਼ੁਕਰ ਦਾਤਿਆ ਤੇਰਾ, ਸ਼ੁਕਰ ਦਾਤਿਆ। ਕਈ ਪੈਰਾਂ ਤੋਂ ਲੰਘੇ ਫਿਰਦੇ, ਫਿਰਦੇ ਲੱਭਦੇ ਥਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ।
ਧੰਨ ਗੁਰੂ ਤੇਗ ਬਹਾਦਰ ਸਾਹਿਬ, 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 ਧੰਨ ਗੁਰੂ ਤੇਗ ਬਹਾਦਰ ਸਾਹਿਬ।
ਕਈ ਪੈਰਾਂ ਤੋਂ ਲੰਘੇ ਫਿਰਦੇ, ਫਿਰਦੇ ਲੱਭਦੇ ਥਾਵਾਂ। ਮੈਨੂੰ ਦਾਤਾ ਸਭ ਕੁਝ ਦਿੱਤਾ, ਕਿਉਂ ਨਾ ਸ਼ੁਕਰ ਮਨਾਵਾਂ। ਵਫਾ ਕੀਤਾ ਸਾਹਾਂ ਦਾ, ਵਫਾ ਕੀਤਾ ਸਾਹਾਂ ਦਾ, ਕਫਨ ਦਾਤਿਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਅਸੀਂ ਯਾਦ ਕਰ ਰਹੇ ਹਾਂ। ਅਸੀਂ ਗੁੱਜਰ ਗੌਰਵ ਸੁਸਾਇਟੀ ਤੇ ਆਵਾਜ਼ ਵੈਲਫੇਅਰ ਸੰਸਥਾ ਜਿਹੜੀ ਹੈ nawanshahr ਵੱਲੋਂ ਅਸੀਂ ਸਾਰਿਆਂ ਦੇ ਸਵਾਗਤ ਲਈ ਖੜ੍ਹੇ ਹਾਂ। ਸਾਡੇ ਹਿੰਦ ਦੀ ਚਾਦਰ ਕਿਹਾ ਗਿਆ, ਸਾਰੇ ਹਿੰਦੁਸਤਾਨ ਨੂੰ ਬਚਾਉਣ ਵਾਲੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਹੋਏ ਆ। ਅਗਰ ਉਹ ਸਮਾਂ ਨਾ ਸੰਭਾਲਦੇ ਤਾਂ ਹੋ ਸਕਦਾ ਕੀ ਦਾ ਕੀ ਬਣ ਜਾਂਦਾ। ਸੋ ਅਸੀਂ ਸੰਸਥਾ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਵਡਭਾਗੇ ਹਾਂ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸ਼ਹੀਦੀ ਦਿਹਾੜਾ ਜਿਹੜਾ ਬੜੀ ਸ਼ਰਧਾ ਸਤਿਕਾਰ ਦੇ ਨਾਲ ਗੁਰਦੁਆਰਾ ਮੰਜੀ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਆਰੰਭ ਹੋ ਕੇ ITI 'ਚ ਪਹੁੰਚ ਰਿਹਾ ਹੈ। ਇੱਥੇ ਜਿੱਥੇ ਮੈਂ ਸਮਝਦਾ ਕਿ ਪੂਰੇ ਸਮੁੱਚੇ ਸ਼ਹਿਰ ਦੇ ਅੰਦਰ ਜਗ੍ਹਾ ਜਗ੍ਹਾ ਜਿੰਨੀਆਂ ਮੰਦਿਰ ਦੀਆਂ ਸੰਸਥਾਵਾਂ ਨੇ, ਮੰਦਿਰ ਦੀਆਂ ਕਮੇਟੀਆਂ ਨੇ, ਹਿੰਦੂ ਸੰਸਥਾਵਾਂ ਨੇ, ਉਹਨੇ ਅੱਜ ਇੱਕ ਵਿਲੱਖਣ ਜਿਹੜਾ ਨਗਰ ਕੀਰਤਨ ਦਾ ਰੂਪ ਜਿਹੜਾ ਉਹ ਦੇਖਣ ਨੂੰ ਮਿਲਿਆ। ਸਾਰੀ ਜਗ੍ਹਾ ਜਿਹੜਾ ਆ, ਚਾਹੇ ਵਪਾਰ ਮੰਡਲ ਆ, ਇੱਥੇ ਵੀ ਜਿਹੜੀ ਗੁੱਜਰ ਵੈਲਫੇਅਰ ਸੁਸਾਇਟੀ ਔਰ ਆਵਾਜ਼ ਸੇਵਾ ਸੰਸਥਾ, ਉਹਨਾਂ ਵੱਲੋਂ ਇਹ ਵਿਸ਼ਾਲ ਲੰਗਰ ਲਾਇਆ ਗਿਆ ਆ ਔਰ ਨਗਰ ਕੀਰਤਨ ਦਾ ਗੁਰੂ ਮਹਾਰਾਜ ਦਾ ਸਤਿਕਾਰ ਕੀਤਾ ਜਾ ਰਿਹਾ ਆ। ਔਰ ਚਾਹੇ ਗਊਸ਼ਾਲਾ ਦੀਆਂ ਪ੍ਰਬੰਧਕ ਕਮੇਟੀਆਂ ਆ, ਮਤਲਬ ਇੱਕ ਵਿਲੱਖਣ ਨਗਰ ਕੀਰਤਨ ਜਿਹੜਾ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜਾ ਸਮਰਪਿਤ ਆ, ਉਹਨੂੰ ਸਜਦਾ ਕਰਨ ਦੇ ਲਈ ਸਮੁੱਚੀਆਂ ਹਿੰਦੂ ਜਥੇਬੰਦੀਆਂ ਨੇ ਇੱਕ ਹੋਰ ਜਿਹੜਾ ਰੂਪ ਨਜ਼ਰ ਆਇਆ ਕਿ ਅੱਜ ਗੁਰੂ ਸਾਹਿਬ ਦੀ ਕੁਰਬਾਨੀ ਨੂੰ ਅੱਜ ਜਿੱਥੇ ਸਮੁੱਚਾ ਵਿਸ਼ਵ ਜਿਹੜਾ ਸਜਦਾ ਕਰ ਰਿਹਾ, ਉੱਥੇ nawanshahr ਦੀਆਂ ਸਮੁੱਚੀਆਂ ਮੰਦਰ ਕਮੇਟੀਆਂ, ਸਮੁੱਚੀਆਂ ਸੰਸਥਾਵਾਂ ਉਹਨਾਂ ਨੂੰ ਸਜਦਾ ਕਰ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਵਿਚਾਰੀ ਕੀ ਜਾਣੈ ਤੇਗ ਬਹਾਦਰ ਹੈ, ਤੇਗ ਵਿਚਾਰੀ ਕੀ ਤੇ ਮੇਰੇ ਤਨ ਦੀ ਚਾਦਰ ਪਾ ਦੇ, ਮੈਨੂੰ ਪੁੱਤ ਗੋਬਿੰਦ ਨੇ ਕਹਿਣਾ, ਮੈਨੂੰ ਪੁੱਤ ਗੋਬਿੰਦ ਨੇ ਕਹਿਣਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ 350 ਸ਼ਹਾਦਤ ਅਸੀਂ nawanshahr ਦੀ ਸਾਰੀ ਸੰਗਤ ਹੁੰਮ ਹੁਮਾ ਕੇ ਮਨਾ ਰਹੀ ਆ ਔਰ ਅਸੀਂ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਜਿਹੜਾ ਅੱਜ ਸਵੇਰੇ ਗੁਰਦੁਆਰਾ ਮੰਜੀ ਸਾਹਿਬ ਤੋਂ nawanshahr ਬਾਜ਼ਾਰਾਂ ਵਿੱਚ ਦੀ ਹੁੰਦੇ ਹੋਏ ITI ਪਹੁੰਚਿਆ ਆ ਔਰ ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਸੰਗਤ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਆਈ ਆ। ਗੁਰੂ ਸਾਹਿਬ ਦੀ ਸ਼ਹਾਦਤ ਇੱਕ ਧਰਮ ਨੂੰ ਉਸ ਵੇਲੇ ਬਚਾਉਣ ਲਈ ਸੀ ਔਰ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ।
ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। ਇੱਕ ਉਹ ਸਾਕਾ ਸੀ ਜਿਹਦੇ ਵਿੱਚ ਇੱਕ ਮਹਾਂਪੁਰਸ਼ ਨੇ ਆਪਣਾ ਬਲੀਦਾਨ ਦੇ ਕੇ ਦੂਜੇ ਧਰਮ ਦੀ ਰੱਖਿਆ ਕੀਤੀ ਔਰ ਸਾਨੂੰ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ, ਯਾਦ ਨੂੰ ਤਾਜ਼ਾ ਕਰਦਾ ਹੋਏ, ਆਪਣੇ ਆਲੇ ਦੁਆਲੇ ਹੁੰਦੇ ਹੋਏ ਅਨਿਆਂ ਨੂੰ, ਧੱਕੇ ਨੂੰ ਅਸੀਂ ਬਰਦਾਸ਼ਤ ਨਹੀਂ ਕਰਨਾ। ਇਹੀ ਉਹਨਾਂ ਦੀ ਸ਼ਹਾਦਤ ਦਾ ਸੱਚਾ ਜਿਹੜਾ ਉਦੇਸ਼ ਆ। ਮੈਂ ਸਾਰੀ ਸੰਗਤ ਨੂੰ ਇਹੀ ਕਹਿਣਾ ਕਿ ਸਾਰੇ ਅਸੀਂ ਇਕੱਠੇ ਹੋ ਕੇ ਗੁਰੂ ਸਾਹਿਬ ਜੀ ਦੀ ਸ਼ਹਾਦਤ ਨੂੰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।